ਤੇ ਪਰਿਵਾਰ ਧਾਰਮਿਕ ਸਥਾਨ ਤੇ ਸੇਵਾ ਲਈ ਗਿਆ ਤਾਂ ਪਿੱਛੋਂ ਚੋਰ ਨੇ ਘਰ 'ਚ ਵੜ ਕੇ ਨਕਦੀ, ਸੋਨਾ ਅਤੇ ਹੋਰ ਸਮਾਨ ਤੇ ਹੱਥ ਸਾਫ਼ ਕਰ ਦਿੱਤਾ। ਪਰਿਵਾਰ ਦੀ ਗੈਰ ਮੌਜੂਦਗੀ 'ਚ ਚੋਰ ਨੇ ਪੂਰਾ ਘਰ ਲੁੱਟ ਕੇ ਵਿਹਲਾ ਕਰ ਦਿੱਤਾ। ਉਧਰ ਚੋਰੀ ਦੀ ਇਹ ਘਟਨਾ CCTV 'ਚ ਕੈਦ ਹੋ ਗਈ।
ਕੋਈ ਚੀਜ਼ ਲੈ ਕੇ ਆਇਆ।
ਇਹਨੂੰ ਹੀ ਸਾਰੇ ਪਛਾਣੋ ਪੂਰੀ ਤਰ੍ਹਾਂ।
ਨਹੀਂ, ਮੂੰਹ ਲਪੇਟਿਆ ਵਾ।
ਮੂੰਹ ਉਹਨੇ ਲੋਈ।
ਉਹ ਤੋਂ ਕਹਿੰਦਾ ਕੁੱਤੇ ਭੌਂਕਦੇ ਸੀ।
ਇੱਕ ਹਜ਼ਾਰ ਰੱਖ।
ਹਾਂਜੀ ਸੁੰਦਰ ਜੀ।
ਉਹ ਤਾਕੀਆਂ ਫੋਲਣ ਲੱਗ ਗਏ ਜੀ।
ਹਾਂਜੀ ਹਾਂਜੀ।
ਤਾਕੀ ਆ ਇੱਥੇ ਆਪਣੇ ਬਾਰੀ ਆ।
ਹੈ।
ਆ ਇੱਧਰ ਹੈਗੀ ਆ।
ਉਧਰਲੀ ਸਾਈਡ ਤੇ ਆ ਗਈ।
ਨਹੀਂ ਨਹੀਂ।
ਹਾਂਜੀ ਹਾਂਜੀ, ਉਹ ਵੇਖੋ ਉਧਰ ਝਾਤੀਆਂ ਮਾਰਨ ਦੇ ਆ ਜੀ।
ਮਾਮਾ ਜੀ ਬੁਲਾਓ।
ਉਹਨੇ ਫੋਨ ਨਾਲ ਝਾਤੀਆਂ ਮਾਰੀਆਂ ਅੰਦਰ ਫਿਰ।
ਉਹ ਸੋਫੇ ਵਾਲੇ ਅੰਦਰ ਨਹੀਂ ਬੈਠੇ ਆ ਜਿਹੜਾ ਸਾਹਮਣੇ।
ਹਾਂਜੀ ਹਾਂਜੀ, ਉੱਥੇ ਬਾਰੀਆਂ ਹੈਗੀਆਂ ਨੇ।
ਤੇ ਵਾਰਦਾਤ ਵਾਪਰੀ ਕਪੂਰਥਲਾ ਦੇ ਪਿੰਡ ਮੰਡੇਰ ਬੇੜ 'ਚ, ਜਿੱਥੇ ਪੀੜਤ ਸੁਰਿੰਦਰ ਸਿੰਘ ਦੇ ਘਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਪੀੜਤ ਮੁਤਾਬਕ 8 ਜਨਵਰੀ ਦੀ ਰਾਤ ਨੂੰ ਜਦੋਂ ਉਹ ਇੱਕ ਧਾਰਮਿਕ ਸਥਾਨ ਤੇ ਕੁਝ ਦਿਨ ਲਈ ਸੇਵਾ ਤੇ ਗਏ ਹੋਏ ਸਨ ਤਾਂ ਪਿੱਛੋਂ ਚੋਰਾਂ ਨੇ ਕਰੀਬ 10 ਤੋਲੇ ਸੋਨਾ ਅਤੇ 60,000 ਰੁਪਏ ਨਕਦੀ ਚੋਰੀ ਕਰ ਲਈ।
ਉਹ ਜੀ ਸੇਵਾ ਤੇ ਗਏ ਸੀ ਤੇ ਸਾਨੂੰ ਬਾਅਦ 'ਚ ਜਿੱਦਾਂ ਅਸੀਂ ਗਏ ਆ 6 ਤਰੀਕ ਨੂੰ ਸੇਵਾ ਤੇ, ਤੇ 8 ਨੂੰ ਹੀ ਵਾਪਸ ਆਏ ਆ। ਉੱਪਰ ਸਾਡੇ ਦਰਵਾਜ਼ੇ ਖੁੱਲ੍ਹੇ ਵੇਖੇ ਸੀ ਆਣ ਕੇ ਤੇ ਇੱਥੇ ਲੋਕੀ ਵੀ ਖੜ੍ਹੇ ਹੋਏ ਸੀ। ਉਹਨਾਂ ਕਿਹਾ ਤੁਹਾਡਾ ਦਰਵਾਜ਼ਾ ਖੁੱਲ੍ਹਾ, ਤੁਹਾਡੀ ਪੌੜੀ ਲੱਗੀ ਹੈ ਤੇ ਕੋਈ ਉੱਪਰ ਚੜ੍ਹਿਆ ਵਾ, ਤੇ ਉਹ ਵੇਖਿਆ ਸੀ ਤੇ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
10 ਤੋਲੇ ਸੋਨਾ ਸੀ, 60,000 ਰੁਪਈਆ ਵਾ।
ਤੁਹਾਡੇ ਵੱਲੋਂ ਫਿਰ ਮੌਕੇ 'ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ?
ਹਾਂਜੀ, ਅਸੀਂ ਫਿਰ ਦਰਖਾਸਤ ਦਿੱਤੀ ਲਿਖਤੀ ਰੂਪ 'ਚ ਇੱਥੇ ਢਲਵਾਂ ਥਾਣੇ, ਤੇ ਉਹ ਪੁਲਿਸ ਵੀ ਆਈ ਸੀਗੀ। ਫਿਰ ਉਹਨਾਂ ਨੇ ਦੇਖਿਆ ਦੁਖਿਆ ਤੇ ਕੋਈ ਮੁੜ ਕੇ ਕਾਰਵਾਈ ਨਹੀਂ ਕੀਤੀ ਉਹਨਾਂ। ਸਾਨੂੰ ਲਾਰੇ ਬੁੱਤੇ ਕਰਦੇ ਆ, ਕਰਦੇ ਆ ਜੀ।
CCTV ਤਸਵੀਰਾਂ ਕੁਝ ਸਾਹਮਣੇ ਆਈਆਂ?
ਹਾਂਜੀ, CCTV ਦੇ ਵਿੱਚ ਵੀ ਸਾਡੇ ਕੈਮਰੇ ਲੱਗੇ ਆ ਜੀ। ਉਹਦੇ ਵਿੱਚ ਬੰਦਾ ਕਲੀਅਰ ਫੋਟੋ ਆਉਣ ਡਈ ਉਹਦੀ, ਤੇ ਮੂੰਹ ਬੱਧਾ ਉਹਨੇ। ਸਾਰਾ ਪਿੰਡ ਕਹਿ ਰਿਹਾ ਜੀ, ਅਸੀਂ ਇਕੱਲੇ ਨਹੀਂ ਕਹਿ ਰਹੇ, ਸਾਰਾ ਪਿੰਡ ਕਹਿ ਰਿਹਾ ਵੀ ਚੋਰ ਇਹ ਆ।
ਹਾਲਾਂਕਿ ਪੀੜਤ ਪਰਿਵਾਰ ਨੇ ਪਿੰਡ ਦੇ ਹੀ ਇੱਕ ਵਿਅਕਤੀ ਤੇ ਚੋਰੀ ਦੇ ਇਲਜ਼ਾਮ ਲਗਾਏ ਨੇ। ਪਰਿਵਾਰ ਮੁਤਾਬਕ ਉਹ ਪੁਲਿਸ ਪਾਰਟੀ ਨੂੰ CCTV ਤਸਵੀਰਾਂ ਮੁਹੱਈਆ ਕਰਵਾ ਚੁੱਕੇ ਨੇ ਅਤੇ ਪਿੰਡ ਦੇ ਹੀ ਇੱਕ ਨੌਜਵਾਨ ਦੀ ਉਹਨਾਂ ਨੇ ਦੋਸ਼ੀ ਵਜੋਂ ਪਹਿਚਾਣ ਵੀ ਕੀਤੀ, ਪਰ ਇਸ ਦੇ ਬਾਵਜੂਦ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਮਤਲਬ ਜਿਹੜਾ ਕਥਿਤ ਵਿਅਕਤੀ ਦੋਸ਼ੀ ਆ, ਉਹਦੀ ਪਹਿਚਾਣ ਤੁਸੀਂ ਪੁਲਿਸ ਨੂੰ ਦੱਸ ਚੁੱਕੇ ਹੋ?
ਪੁਲਿਸ ਨੂੰ ਦੱਸ ਚੁੱਕੇ ਹਾਂ ਜੀ, ਪੁਲਿਸ ਨੂੰ ਪਤਾ ਵਾ ਸਾਰਾ ਕੁਛ।
ਤੇ ਫਿਰ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਉਹ ਕਹਿੰਦੇ ਜੀ ਇਹ ਕਰਦੇ ਆ ਜੀ, ਦੱਸਦੇ ਆ ਤੁਹਾਨੂੰ, ਇੱਦਾਂ ਮਿਲੀ ਭੁਗਤ ਹੋ ਗਈ ਸਾਰੇ। ਹਾਂਜੀ, ਬਾਕੀ ਡੰਪ ਲਵਾਇਆ ਸੀ, ਡੰਪ ਦੇ ਵਿੱਚ ਵੀ ਸਾਨੂੰ ਕੁਝ ਨਹੀਂ ਉਹਨਾਂ ਦੱਸਿਆ ਜੀ, ਕੋਈ ਗੱਲਬਾਤ ਨਹੀਂ ਕੀਤੀ।
ਹੁਣ ਤੱਕ ਤੁਸੀਂ ਵੱਖ-ਵੱਖ ਪੁਲਿਸ ਅਧਿਕਾਰੀਆਂ ਨੂੰ ਮਿਲ ਚੁੱਕੇ ਹੋ, ਕੀ ਤੁਹਾਨੂੰ ਇਨਸਾਫ ਦੇਣ ਦੀ ਗੱਲ ਰੱਖੀ ਹੈ?
ਬਿਲਕੁਲ ਜੀ, ਅਜੇ ਕੋਈ ਇਨਸਾਫ ਨਹੀਂ। ਅਸੀਂ SSB ਦਫ਼ਤਰ ਵੀ ਗਏ ਸੀਗੇ, ਮੈਡਮ ਨਹੀਂ ਸਾਨੂੰ ਮਿਲੇ। ਉਹਨਾਂ ਨੂੰ ਵੀ ਮਿਲ ਕੇ ਬੇਨਤੀ ਕਰਨੀ ਜੀ ਸਾਨੂੰ ਇਨਸਾਫ ਮਿਲੇ।
ਤੇ ਘਟਨਾ ਨੂੰ ਕਰੀਬ 1 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਪੀੜਤ ਧਿਰ ਹਾਲੇ ਵੀ ਮੁਲਜ਼ਮ ਦੀ ਗ੍ਰਿਫਤਾਰੀ ਲਈ ਥਾਣਿਆਂ ਦੇ ਚੱਕਰ ਕੱਟ ਰਹੀ ਹੈ, ਜਦਕਿ ਉਹਨਾਂ ਵੱਲੋਂ ਪੁਲਿਸ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਏ ਜਾ ਰਹੇ ਨੇ। ਹਾਲਾਂਕਿ CCTV ਤਸਵੀਰਾਂ ਵੀ ਖੁਦ ਬਾ ਖੁਦ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Central Punjab TV.